ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਹਿਲਾ ਰਾਗ ਗਉੜੀ ਦੀਪਕੀ ਮਹੱਲਾ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਜੈ ਘਰ ਕੀਰਤ ਆਖੀਐ, ਕਰਤੇ ਕਾ ਹੋਏ ਵਿਚਾਰ। ਤਿਤ ਘਰ ਗਾਵਹੁ ਸੋਹਿਲਾ, ਸਿਵ ਰਹਿਓ ਸਿਰਜਨਹਾਰ। ਜੈ ਘਰ ਕੀਰਤ ਆਖੀਐ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਗੁਰਮੁਖੋ, ਅੱਜ ਆਪਾਂ sohila sahib ਬਾਣੀ ਦੀ ਸੰਥਿਆ ਕਰਨਾ ਕਰੀਏ। ਸਤਿਗੁਰੂ ਸਾਹਿਬ ਜੀ ਕਿਰਪਾ ਕਰਨ। ਵਾਹਿਗੁਰੂ ਸਾਹਿਬ ਜੀ। ਸੋਹਿਲਾ, ਇਸ ਨੂੰ ਸੋਹਲਾ ਨਹੀਂ ਬੋਲਣਾ, ਸੱਸੇ ਹੋੜਾ ਲਾ ਕੇ ਬੋਲਣਾ। ਸੱਸੇ ਹੋੜਾ ਹਾਏ ਸਾਰੀ ਲੱਲੇ ਕਰਨਾ, ਸੋਹਿਲਾ ਸੋਹਿਲਾ ਬੋਲਣਾ। ਰਾਗ ਗਉੜੀ ਦੀਪਕੀ, ਇੱਥੇ ਵਿਸਰਾਮ ਲਾਉਣਾ ਹੈ। ਮਹੱਲਾ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਜੈ ਘਰ, ਇੱਥੇ ਆਪਾਂ ਜਮਕੀ ਲਾਉਣੀ ਹੈ। ਕੀਰਤ ਆਖੀਐ, ਐੜੇ ਦਲਾਵਾਂ ਐ, ਆਖੀਐ, ਇੱਥੇ ਵਿਸਰਾਮ ਲਾਉਣਾ ਹੈ। ਕਰਤੇ ਕਾ ਹੋਏ ਵਿਚਾਰੋ, ਕਰਤੇ ਤੇ ਲਾਂ ਲਾਉਣੀ ਹੈ, ਦਲਾਵਾਂ ਨਹੀਂ ਲਾਉਣੀਆਂ। ਵਿਚਾਰੋ, ਬੱਬੇ ਬਿਹਾਰੀ ਲਾਉਣੀ ਹੈ, ਵਿਚਾਰੋ। ਤਿਤ ਘਰ ਗਾਵਹੁ ਸੋਹਿਲਾ, ਇੱਥੇ ਵਿਸਰਾਮ ਲਾਉਣਾ ਹੈ। ਸਿਵ ਰਹਿਓ ਸਿਰਜਨਹਾਰ, ਸਿਵ ਬੋਲ ਕੇ ਵਿੱਚ ਡਹਿ ਦੇਣੀ ਹੈ। ਰਹਿਓ, ਰਾਰੇ ਸਿਹਾਰੀ ਹਾਹੇ ਔਂਕੜ ਰਹਿਓ, ਰਹਿਓ, ਸਿਵ ਰਹਿਓ, ਸਿਵ ਰਹਿਓ, ਇਕੱਠਾ ਬੋਲਣਾ ਹੈ, ਸਿਵ ਰਹਿਓ ਸਿਰਜਨਹਾਰ। ਤੁਮ ਗਾਵੋ ਮੇਰੇ ਨਿਰਭਉ ਕਾ ਸੋਹਿਲਾ। ਤੁਮ ਗਾਵੋ, ਇੱਥੇ ਵਿਸਰਾਮ ਲਾਉਣਾ ਹੈ। ਹਉ ਵਾਰੀ ਜਿਤ ਸੋਹਿਲਾ ਸਦਾ ਸੁਖ ਹੋਏ। ਹਉ ਵਾਰੀ, ਇੱਥੇ ਜਮਕੀ ਲਾਉਣੀ ਹੈ। ਜਿਤ ਸੋਹਿਲੈ, ਲੱਲੇ ਦਲਾਵਾਂ ਲੈ, ਸੋਹਿਲੈ, ਇੱਥੇ ਵਿਸਰਾਮ ਲਾਉਣਾ ਹੈ। ਸਦਾ ਸੁਖ ਹੋਏ, ਸਦਾ ਪੋਲਾ ਬੋਲਣਾ ਹੈ। ਰਹਾਉ। ਨਿਤ ਨਿਤ ਜੀਅੜੇ ਸਮਾਲੀਅਨ, ਜੀਅੜੇ ਰਾੜੇ ਨਾਲ ਬੋਲਣਾ, ਜੀਅੜੇ ਸਮਾਲੀਅਨ। ਕਈ ਗੁਰਮੁਖ ਇਸ ਨੂੰ ਸਮਾਲੀਅਨ, ਮੰਮੇ ਪੈਰ 'ਚ ਹਲੰਤ ਦੇ ਕਰਕੇ ਭਾਰਾ ਬੋਲਦੇ ਨੇ ਸਮਾਲੀਅਨ, ਤੇ ਕਈ ਗੁਰਮੁਖ ਸਮਾਲੀਅਨ ਪੋਲਾ ਜਿਹਾ ਬੋਲਦੇ ਨੇ ਹਲੰਤ ਤੋਂ ਬਿਨਾਂ ਸਮਾਲੀਅਨ। ਦੋਵੇਂ ਪਾਠ ਠੀਕ ਨੇ। ਇੱਥੇ ਵੀ ਵਿਸਰਾਮ ਲਾਉਣਾ ਹੈ। ਦੇਖੈਗਾ, ਇਕੱਠਾ ਬੋਲਣਾ, ਦੇਖੈਗਾ ਦੇਵਨਹਾਰ।
ਦੇਖੈ, ਦੱਦੇ ਲਾਂ ਖੱਖੇ ਦਲਾਂ ਦੇਖੈ, ਵਿੱਚ ਡਹਿ ਦੇ ਕੇ ਗੱਗੇ ਕੰਨਾ ਗਾ, ਦੇਖੈ ਗਾ, ਇਕੱਠੇ ਬੋਲਣਾ ਦੇਵਨਹਾਰ। ਤੇਰੇ ਦਾਨੈ ਕੀਮਤ ਨਾ ਪਵੈ। ਤੇਰੇ ਦਾਨੈ, ਇੱਥੇ ਜਮਕੀ ਲਾਉਣੀ ਹੈ। ਕੀਮਤ ਨਾ ਪਵੈ, ਪਵੈ ਤੇ ਵਿਸਰਾਮ ਲਾਉਣਾ ਹੈ। ਨੰਨੇ ਕੰਨਾ ਹੈ, ਇਹ ਲੰਮਾ ਕਰਕੇ ਬੋਲਣਾ ਨਾ, ਨਾ ਪਵੈ। ਤਿਸ ਦਾਤੇ ਕਵਨ ਸੁਮਾਰ। ਤਿਸ ਦਾਤੇ, ਇੱਥੇ ਆਪਾਂ ਠਮਕੀ ਲਾਉਣੀ ਹੈ। ਕਵਨ ਦਾ ਨਾਣਾ ਹੈ, ਨਾਣੇ ਔਂਕੜ ਕਵਨ, ਸੁਮਾਰ ਸੱਸੇ ਔਂਕੜ ਸੁਮਾਰ, ਇਕੱਠਾ ਬੋਲਣਾ ਸੁਮਾਰ। ਸੰਬਤ ਸਾਹਾ ਲਿਖਿਆ। ਸੰਬਤ ਬੱਬੇ ਨਾਲ ਬੋਲਣਾ, ਪੋਲਾ ਬੋਲਣਾ ਹੈ, ਟਿੱਪੀ ਸੱਸੇ ਲਾ ਕੇ। ਸਾਹਾ ਲਿਖਿਆ, ਇੱਥੇ ਵਿਸਰਾਮ ਲਾਉਣਾ ਹੈ। ਮੇਲੇ ਕਰ ਪਾਵਹੁ ਤੇਲ, ਦੇਹੋ ਸੱਜਣ ਆਸੀਸੜੀਆਂ। ਦੇਹੋ, ਦੱਦੇ ਲਾਂ ਹਾਹੇ ਔਂਕੜ ਸੰਕੋਚ ਕੇ ਦੇਹੋ ਸੱਜਣ, ਸੱਸੇ ਅਧਕ ਜੱਜਾ ਨਾਣਾ ਸੱਜਣ, ਆਸੀਸੜੀਆਂ, ਐੜੇ ਕੰਨਾ ਉੱਤੇ ਬਿੰਦੀ ਲਾਉਣੀ, ਆਸੀਸੜੀਆਂ। ਜਿਉ ਹੋਵੈ ਸਾਹਿਬ ਸਿਉ ਮੇਲ। ਜਿਉ ਹੋਵੈ, ਇੱਥੇ ਆਪਾਂ ਠਮਕੀ ਲਾਉਣੀ ਹੈ। ਘਰ ਘਰ ਇਹੋ ਪਾਹੁਚਾ। ਘਰ ਘਰ, ਇੱਥੇ ਆਪਾਂ ਜਮਕੀ ਲਾਉਣੀ ਹੈ। ਇਹੋ ਈੜੀ ਲਾਂ ਹਾਹੇ ਹੋੜਾ ਹੋ, ਇਹੋ ਇਹੋ ਪਾਹੁਚਾ, ਪੱਪੇ ਕੰਨਾ ਹਾਹੇ ਔਂਕੜ ਪਾਹੋ, ਚੱਚੇ ਕੰਨਾ ਚਾ, ਪਾਹੋ ਵਿੱਚ ਡਹਿ ਦੇ ਕੇ ਚਾ, ਪਾਹੋ ਚਾ, ਪਾਹੋ ਚਾ, ਇੱਥੇ ਵਿਸਰਾਮ ਲਾਉਣਾ ਹੈ। ਸੱਦੜੇ ਨਿਤ ਪਵਨ। ਸੱਦੜੇ, ਸੱਸੇ ਅਧਕ ਦੱਦਾ ਰਾੜੇ ਲਾਂ ਸੱਦੜੇ, ਇਹ ਭਾਰਾ ਬੋਲਣਾ ਅਧਕ ਲਾ ਕੇ। ਨਿਤ ਨੰਨੇ ਸਿਹਾਰੀ ਉੱਤੇ ਅਧਕ ਤੱਤਾ ਨਿਤ ਪਵਨ, ਸੱਦਨ ਹਾਰਾ ਸਿਮਰੀਐ। ਸੱਦਨ ਹਾਰਾ, ਸੱਸੇ ਅਧਕ ਲਾਉਣੀ ਹੈ। ਸੱਸੇ ਅਧਕ ਦੱਦਾ ਨਾਣਾ ਸੱਦਨ, ਹਾਹੇ ਕੰਨਾ ਰਾਰੇ ਕੰਨਾ ਹਾਰਾ, ਸਿਮਰੀਐ, ਐੜੇ ਦਲਾਂ ਮੂੰਹ ਖੋਲ ਕੇ ਐ, ਸਿਮਰੀਐ, ਇੱਥੇ ਵਿਸਰਾਮ ਲਾਉਣਾ ਹੈ। ਨਾਨਕ, ਇੱਥੇ ਠਮਕੀ ਲਾਉਣੀ ਹੈ। ਸੇ ਦੇਹ ਆਵਨ। ਦੇਹ ਦੱਦੇ ਸਿਹਾਰੀ ਆਹਾ ਮੁਕਤਾ ਦੇਹ ਆਵਨ। ਘਰ ਘਰ ਇਹੋ ਪਹੁੰਚਾ, ਸੱਦੜੇ ਨਿਤ ਪਵਨ, ਸੱਦਨ ਹਾਰਾ ਸਿਮਰੀਐ, ਨਾਨਕ ਸੇ ਦੇਹ ਆਵਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।